ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। Dashing boutique ਤੇ ਤੁਹਾਡਾ ਫਿਰ ਤੋਂ ਬਹੁਤ-ਬਹੁਤ ਸਵਾਗਤ ਹੈ। ਸੋ ਅੱਜ ਆਪਾਂ ਨਿਊ ਵੀਡੀਓ ਲੈ ਕੇ ਆਏ ਹਾਂ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਸੋ ਅੱਜ ਦੇ ਸੂਟ ਆ ਜਿਹੜੇ ਮਸ਼ੀਨ ਵਰਕ ਦੇ ਉੱਪਰ ਰਹਿਣਗੇ। ਸੋ ਆਪਾਂ ਲਾਸਟ ਵੀਡੀਓ 'ਚ ਵੀ ਬਹੁਤ ਸੋਹਣੇ ਸੋਹਣੇ ਡਿਜ਼ਾਈਨਸ ਜਿਹੜੇ ਮਸ਼ੀਨ ਵਰਕ ਦੇ ਦਿਖਾਏ ਸੀਗੇ। ਸੋ ਜਿਹੜੇ ਅੱਜ ਵੀਡੀਓ ਲੈ ਕੇ ਆਏ ਹਾਂ, ਇਹਦੇ ਵਿੱਚ ਵੀ ਆਪਾਂ ਮਸ਼ੀਨ ਵਰਕ ਦੇ ਦਿਖਾਵਾਂਗੇ। ਸੋ ਕਾਫੀ ਡਿਮਾਂਡ ਰਹਿ ਰਹੀ ਹੈ ਡਿਮਾਂਡ ਰਹਿ ਰਹੀ ਹੈ ਪਸ਼ਮੀਨੇ ਦੇ ਸੂਟਸ ਦੀ। ਸੋ ਫਰਸਟ ਸੂਟ ਤੁਹਾਨੂੰ ਮੈਂ ਦਿਖਾ ਰਹੀ ਹਾਂ, ਏਕੇ ਟੈਕਸ ਦਾ ਪਸ਼ਮੀਨਾ ਰਹੇਗਾ ਇਹ, ਪਰਪਲ ਟੋਨ ਆਏਗੀ, ਬਹੁਤ ਹੀ ਸੋਹਣਾ ਸਰਦਾਰੀ ਕਲਰ ਹੈ ਜੀ ਔਰ ਬਹੁਤ ਹੀ ਸੋਹਣਾ ਇਹਦੇ ਕਲੀਆਂ ਵਾਲਾ ਆਪਾਂ ਜਿਹੜਾ ਡਿਜ਼ਾਈਨ ਕਰਵਾਇਆ ਸੂਟ ਦੇ ਉੱਪਰ। ਤੁਸੀਂ ਫਰੰਟ ਚੈੱਕ ਕਰ ਸਕਦੇ ਹੋ, ਸਭ ਫਰੰਟ ਦੇ ਉੱਪਰ ਆਏਗਾ। ਬਹੁਤ ਹੀ ਸੋਹਣੇ ਫਲਾਵਰਸ ਦੇ ਨਾਲ ਬਹੁਤ ਹੀ ਪਿਆਰਾ ਕੰਟਰਾਸਟ ਹੈ ਜਿਹੜਾ ਆਪਾਂ ਇਹਦੇ ਤੇ ਬਣਾਇਆ ਸੂਟ ਤੇ। ਸੋ ਇਹ ਕੰਮ ਹੈ ਜਿਹੜਾ ਫਰੰਟ ਦੇ ਉੱਪਰ ਆਏਗਾ, ਇਦਾਂ ਹੀ ਫਲਾਵਰਸ ਔਰ ਇਹ ਘੇਰੇ ਦੇ ਉੱਪਰ ਵੀ ਆਏਗਾ। ਸੋ ਬਹੁਤ ਹੀ ਸੋਬਰ ਜਿਹੇ ਕਲਰ ਦਾ ਜਿਹੜੇ ਆਪਾਂ ਤੇ ਯੂਜ਼ ਕੀਤੇ ਆ। ਸੋ ਜਿਹੜਾ ਇਹਦਾ ਪ੍ਰਾਈਸ ਆ ਤੇਰਾਂ ਸੌ ਰਹੇਗਾ, ਤੇਰਾਂ ਸੌ ਰੁਪਏ ਦਾ ਪ੍ਰਾਈਸ ਰਹੇਗਾ ਵਿਦਆਊਟ ਦੁਪੱਟਾ। ਸੋ ਵਿਦ ਦੁਪੱਟਾ ਵੀ ਅਗਰ ਤੁਸੀਂ ਬਾਏ ਕਰਨਾ ਤਾਂ ਤੁਹਾਨੂੰ ਐਕਸਟਰਾ ਚਾਰਜੇਸ ਲੱਗਣਗੇ ਵਿਦ ਦੁਪੱਟਾ ਦੇ। ਸੋ ਦੁਪੱਟਾ ਤੁਸੀਂ ਆਪਣੇ ਅਕੋਰਡਿੰਗਲੀ ਬਣਾ ਸਕਦੇ ਹੋ। ਇਹ ਵਰਕ ਹੈ ਜਿਹੜਾ ਸਲੀਵਸ ਦੇ ਉੱਪਰ ਆਏਗਾ, ਬਹੁਤ ਹੀ ਪਿਆਰਾ ਵਰਕ ਸਲੀਵਸ ਤੇ ਹੈ। ਟਾਈ ਡਾਈ ਦੁਪੱਟਾ ਹੋ ਜਾਏਗਾ ਇਸ ਦੇ ਨਾਲ। ਬਾਟਮ ਹੈ ਜਿਹੜੀ ਸੇਮ ਹੀ ਰਹੇਗੀ। ਬਹੁਤ ਹੀ ਸੋਹਣਾ ਸੂਟ ਬਣੇਗਾ ਜੀ ਇਹ ਵਾਲਾ। ਸੋ ਬਹੁਤ ਹੀ ਘੱਟ ਰੇਂਜ ਦੇ ਵਿੱਚ ਇਹ ਸੂਟ ਰੈਡੀ ਹੋਇਆ। ਨੈਕਸਟ ਕਲਰ ਆ ਗਿਆ ਜੀ ਬਲੈਕ ਸ਼ੇਡ। ਬਲੈਕ ਸ਼ੇਡ ਬਹੁਤ ਹੀ ਜ਼ਿਆਦਾ ਡਿਮਾਂਡਿੰਗ ਸ਼ੇਡ ਰਹਿੰਦਾ। ਸੋ ਬਹੁਤ ਹੀ ਸੋਹਣਾ ਵਰਕ ਹੋਇਆ ਵਾ ਇਹਦੇ ਉੱਪਰ। ਸੋ ਇਹ ਜਿਹੜਾ ਵਰਕ ਹੈ ਫਰੰਟ ਦੇ ਉੱਪਰ ਆਏਗਾ। ਸੋ ਇਹਨਾਂ ਦੀ ਜਿਹੜੀ ਆਪਾਂ ਵਰਕ ਕਰਵਾਇਆ, ਤੁਹਾਨੂੰ ਇਹਨਾਂ ਦੀ ਲੈਂਥ ਦਾ ਕੋਈ ਇਸ਼ੂ ਨਹੀਂ ਰਹੇਗਾ, ਘੇਰੇ ਦਾ ਕੋਈ ਇਸ਼ੂ ਨਹੀਂ ਰਹੇਗਾ। ਸੋ ਜਿੱਦਾਂ ਤੁਸੀਂ ਆਪਣੀ ਮਰਜ਼ੀ ਨਾਲ ਇਹਨੂੰ ਬਣਾ ਸਕਦੇ ਹੋ। ਸੋ ਬਹੁਤ ਹੀ ਸੋਹਣਾ ਵਰਕ ਹੋਇਆ, ਬਹੁਤ ਸੋਹਣੇ ਫਲਾਵਰਸ ਬਣੇ ਹੋਏ ਨੇ ਇਹਦੇ ਵਿੱਚ, ਬਹੁਤ ਹੀ ਪਿਆਰਾ ਵਰਕ ਹੋਇਆ ਵੈ। ਸੋ ਇਹ ਵਾਲਾ ਵਰਕ ਹੈ ਜਿਹੜਾ ਇਦਾਂ ਘੇਰੇ ਦੇ ਉੱਪਰ ਆਏਗਾ ਇਹ। ਸੋ ਇਹਦਾ ਪ੍ਰਾਈਸ ਵੀ ਜਿਹੜਾ ਤੇਰਾਂ ਸੌ ਰੁਪਏ ਰਹੇਗਾ। ਏਕੇ ਟੈਕਸ ਪਸ਼ਮੀਨਾ ਜੀ ਇਹ। ਸੋ ਸਲੀਵਸ ਦੇ ਉੱਪਰ ਵੀ ਵਰਕ ਆਏਗਾ ਬਹੁਤ ਸੋਹਣਾ, ਜਿਹੜਾ ਇਹ ਵਰਕ ਹੈ ਸਲੀਵਸ ਦੇ ਉੱਪਰ ਆਏਗਾ। ਸੋ ਕੰਟਰਾਸਟ ਦੁਪੱਟਾ ਟਾਈ ਡਾਈ ਹੋਇਆ ਵਾ ਇਹਦੇ ਨਾਲ, ਬਹੁਤ ਜ਼ਿਆਦਾ ਸੋਹਣਾ ਬਣੇਗਾ। ਸੋ ਗ੍ਰੇਸਫੁਲ ਸੂਟ ਹੈ, ਇਹਦੇ ਵਿੱਚ ਸਿੰਗਲ ਕਲਰ ਦੇ ਉੱਪਰ ਹੀ ਆਪਾਂ ਰੈਡੀ ਕੀਤਾ। ਸੋ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਪਲੀਜ਼ ਸੈਂਡ ਕਰ ਦਿਆ ਕਰੋ। ਕਈ ਵਾਰ ਕਸਟਮਰ ਜਦੋਂ ਲੇਟ ਪੁੱਛਦੇ ਆ, ਸੋ ਕਈ ਵਾਰੀ ਸੂਟ ਜਲਦੀ ਸੇਲ ਹੋ ਜਾਂਦੇ ਆ। ਸੋ ਪਲੀਜ਼ ਜਦੋਂ ਤੁਸੀਂ ਵੀਡੀਓ ਦੇਖਦੇ ਹੋ, ਤੁਹਾਨੂੰ ਜਿਹੜਾ ਸੂਟ ਵਧੀਆ ਲੱਗਦਾ ਉਹਦਾ ਸਕਰੀਨਸ਼ਾਟ ਨਾਲ ਦੀ ਨਾਲ ਲੈ ਕੇ ਸਾਨੂੰ ਸਾਡਾ WhatsApp ਦੇ ਉੱਪਰ ਆਪਣਾ ਸੂਟ ਹੈ ਜਿਹੜਾ ਬੁੱਕ ਕਰ ਦਿਆ ਕਰੋ।
ਨੈਕਸਟ ਆ ਗਿਆ ਜੀ ਗ੍ਰੀਨ ਕਲਰ, ਮਹਿੰਦੀ ਗ੍ਰੀਨ ਕਲਰ, ਇਹ ਵੀ ਬਹੁਤ ਸੋਹਣਾ ਸ਼ੇਡ ਹੈ। ਵਰਕ ਸਾਰਿਆਂ ਦੇ ਡਿਫਰੈਂਟ ਹੋਣਗੇ ਤੇ ਸੋਹਣੇ ਸੋਹਣੇ ਵਰਕ ਸਾਰਿਆਂ ਤੇ ਹੋਏ ਹੋਏ ਨੇ। ਸੋ ਇਹ ਵਰਕ ਹੈ ਜਿਹੜਾ ਬਹੁਤ ਹੈਵੀ ਵਰਕ ਹੋਇਆ ਹੋਇਆ ਘੇਰੇ ਦੇ ਉੱਪਰ, ਸੌਰੀ ਫਰੰਟ ਦੇ ਉੱਪਰ ਆਏਗਾ ਵਰਕ। ਲੈਂਥ ਦਾ ਕੋਈ ਇਸ਼ੂ ਨਹੀਂ ਰਹੇਗਾ, ਲੈਂਥ ਜਿੰਨੀ ਮਰਜ਼ੀ ਬਣਾ ਸਕਦੇ ਹੋ ਤੁਸੀਂ ਇਸ ਦੀ। ਔਰ ਘੇਰੇ ਦੇ ਉੱਪਰ ਵਰਕ ਬਹੁਤ, ਇਹ ਵਾਲਾ ਵਰਕ ਹੈ ਜਿਹੜਾ ਘੇਰੇ ਦੇ ਉੱਪਰ ਆਏਗਾ, ਬਹੁਤ ਸਾਫ ਸੁਥਰਾ ਸਿੰਗਲ ਟੋਨ ਦੇ ਵਿੱਚ ਆਪਾਂ ਜਿਹੜਾ ਵਰਕ ਕੀਤਾ ਹੋਇਆ ਇਹਦੇ ਉੱਪਰ। ਗ੍ਰੀਨ ਦੇ ਨਾਲ ਕਰੀਮ ਸ਼ੇਡ ਬਹੁਤ ਸੋਹਣਾ ਲੱਗਦਾ। ਸੋ ਇਹਦਾ ਪ੍ਰਾਈਸ ਵੀ ਹੈ ਜਿਹੜਾ ਤੇਰਾਂ ਸੌ ਰੁਪਏ ਰਹੇਗਾ। ਔਰ ਇਹਦੇ ਸਲੀਵਸ ਦੇ ਉੱਪਰ ਵੀ ਵਰਕ ਹੈ। ਸੋ ਇਹ ਵਾਲਾ ਵਰਕ ਹੈ ਤੁਸੀਂ ਬਾਟਮ ਦੇ ਉੱਪਰ ਵੀ ਲੈ ਕੇ ਆ ਸਕਦੇ ਹੋ ਤੇ ਸਲੀਵਸ ਦੇ ਉੱਪਰ ਵੀ ਰੱਖ ਸਕਦੇ ਹੋ, ਅਕੋਰਡਿੰਗ ਟੂ your choice, ਤੁਸੀਂ ਕਿੱਦਾਂ ਦਾ ਵਰਕ ਪ੍ਰੈਫਰ ਕਰਦੇ ਹੋ। ਸੋ ਮੈਂ ਤੁਹਾਨੂੰ ਇੱਕ ਸੂਟ ਦੀ ਲੈਂਥ ਦਿਖਾਣਾ ਦਿਖਾ ਦਿੰਦੀ ਕਿ ਪ੍ਰੋਪਰ ਲੈਂਥ ਬਣੇਗੀ ਜੋ ਇਸ ਦੀ। ਸੋ ਤੁਸੀਂ ਦੇਖ ਸਕਦੇ ਹੋ ਲੈਂਥ ਦਾ ਕੋਈ ਇਸ਼ੂ ਨਹੀਂ ਆਏਗਾ, ਜਿੰਨੀ ਮਰਜ਼ੀ ਲੈਂਥ ਤੁਸੀਂ ਇਹਦੀ ਰੱਖ ਸਕਦੇ ਹੋ। ਬਹੁਤ ਹੀ ਸੋਹਣਾ ਸੂਟ ਬਣੇਗਾ ਜੇ ਸਟਿਚ ਹੋਣ, ਬਹੁਤ ਹੈਵੀ ਵਰਕ ਹੋਇਆ ਹੋਇਆ ਇਹਦੇ ਉੱਪਰ। ਸੋ ਦੁਪੱਟੇ ਆਪਣੇ ਕੋਲੇ ਸਾਰੇ ਤਰ੍ਹਾਂ ਦੇ ਮਿਲ ਜਾਣਗੇ। ਸੋ ਇਹਦੇ ਨਾਲ ਤੁਸੀਂ ਟੈਬੀ ਦਾ ਦੁਪੱਟਾ ਕਰਵਾਉਣਾ ਹੈ ਜਾਂ ਅੱਜ ਕੱਲ੍ਹ ਪਸ਼ਮੀਨੇ ਦੇ ਦੁਪੱਟੇ ਬਹੁਤ ਜ਼ਿਆਦਾ ਚੱਲ ਰਹੇ ਨੇ। ਸੋ ਪਸ਼ਮੀਨੇ ਸੂਟ ਨਾਲ ਪਸ਼ਮੀਨੇ ਦੁਪੱਟਾ ਬਹੁਤ ਹੀ ਸੋਹਣਾ ਲੱਗਦਾ। ਸੋ ਜਿਹੜਾ ਮਰਜ਼ੀ ਦੁਪੱਟਾ ਤੁਸੀਂ ਇਹਨਾਂ ਨਾਲ ਰੈਡੀ ਕਰਵਾ ਸਕਦੇ ਹੋ। ਸੋ ਇਹ ਸੀਗੇ ਅੱਜ ਦੇ ਆਪਣੇ ਤਿੰਨ ਸੂਟਸ। ਜਿਹੜੇ ਸੂਟ ਤੁਹਾਨੂੰ ਉਹਨਾਂ ਦੇ ਵਿੱਚੋਂ ਵਧੀਆ ਲੱਗੇ, ਸਕਰੀਨਸ਼ਾਟ ਲੈ ਕੇ ਸਾਡਾ WhatsApp number ਹੈਗਾ seven eight one four nine four two three four seven। ਸੋ ਬਾਕੀ ਇੱਕ ਸੂਟ ਤੁਹਾਨੂੰ ਮੈਂ ਖੁਦ ਵੀਅਰ ਕੀਤਾ ਹੋਇਆ ਦਿਖਾ ਸਕਦੀ ਹਾਂ ਕਿ ਬਹੁਤ ਹੀ ਸੋਹਣਾ ਰਾਇਲ ਬਲੂ ਦੇ ਉੱਪਰ ਸੂਟ ਰੈਡੀ ਹੋਇਆ। ਸੋ ਤੁਸੀਂ ਇਹਦਾ ਵਰਕ ਚੈੱਕ ਕਰ ਸਕਦੇ ਹੋ, ਆਰੀ ਵਰਕ ਦੇ ਵਿੱਚ ਇਹ ਸੂਟ ਰੈਡੀ ਹੋਇਆ, ਬਾਟਮ ਦੇ ਉੱਪਰ ਵੀ ਵਰਕ ਆਏਗਾ ਇਸ ਦਾ। ਸੋ ਬਹੁਤ ਸੋਹਣਾ ਫਰੰਟ ਦੇ ਉੱਪਰ ਜਿਹੜਾ ਕਲੀਆਂ ਵਾਲਾ ਵਰਕ ਹੋਇਆ ਇਸ ਤੇ। ਸੋ ਗਲੇ ਨੈਕ ਦੇ ਉੱਪਰ ਵੀ ਬਹੁਤ ਸੋਹਣਾ ਵਰਕ ਹੋਇਆ ਹੋਇਆ, ਪ੍ਰੋਪਰ ਨੈਕ ਲਾਈਨ ਬਣੀ ਹੋਈ ਹੈ। ਸੋ ਫਰੰਟ ਦੇ ਉੱਤੇ ਕਾਫੀ ਹੈਵੀ ਵਰਕ ਆਏਗਾ ਔਰ ਔਰਗੈਂਜ਼ਾ ਦਾ ਦੁਪੱਟਾ ਰੈਡੀ ਹੋਏਗਾ, ਸਲੀਵਸ ਦੇ ਉੱਪਰ ਵੀ ਵਰਕ ਹੋਇਆ ਹੋਇਆ ਪ੍ਰੋਪਰ। ਸੋ ਇਦਾਂ ਦੇ ਸੂਟਸ ਵੀ ਤੁਸੀਂ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ। ਆਪਾਂ ਤੁਹਾਨੂੰ ਇਦਾਂ ਦੇ ਵਰਕ ਹੈ ਜਿਹੜੇ ਇਹਦੇ ਤੇ ਵੈਲਵਟ ਦੇ ਉੱਪਰ ਰੈਡੀ ਕਰਕੇ ਦਵਾਂਗੇ। ਬਹੁਤ ਹੀ ਸੋਹਣੀ ਇਹਦੇ ਤੇ ਆਪਾਂ ਜਿਹੜੀ ਵੈਲਵਟ ਯੂਜ਼ ਕੀਤੀ ਹੋਈ ਹੈ। ਸੋ ਤੁਸੀਂ ਇਦਾਂ ਦੇ ਸੂਟਸ ਵੀ ਰੈਡੀ ਕਰਵਾਉਣੇ ਆ, ਉਹ ਵੀ ਕਰਵਾ ਸਕਦੇ ਹੋ। ਬਾਕੀ ਪਸ਼ਮੀਨੇ ਦੇ ਉੱਪਰ ਵੀ ਇਦਾਂ ਦੇ ਵਰਕ ਕਰਵਾਉਣਾ ਚਾਹੁੰਦੇ ਹੋ, ਪਸ਼ਮੀਨੇ ਤੇ ਵੀ ਕਰਵਾ ਸਕਦੇ ਹੋ। ਬਾਕੀ ਆਪਣੇ ਕੋਲੇ ਬਹੁਤ ਸਾਰੀ ਪ੍ਰਿੰਟਡ ਦੀ ਕਲੈਕਸ਼ਨ ਬਹੁਤ ਸਾਰੀ ਹੈਗੀ ਹੈ, ਹੈਂਡ ਵਰਕ ਦੇ ਸੂਟਸ ਹੋ ਗਏ। ਸੋ ਜਿੱਦਾਂ ਦੇ ਵੀ ਸੂਟ ਤੁਸੀਂ ਬਾਏ ਕਰਨਾ ਚਾਹੁੰਦੇ ਹੋ, ਸਾਡੇ ਸਟੋਰ ਦੇ ਉੱਪਰ ਵਿਜ਼ਿਟ ਕਰਕੇ ਤੁਸੀਂ ਸੂਟ ਬਾਏ ਕਰ ਸਕਦੇ ਹੋ। ਲੋਕੇਸ਼ਨ ਲਈ ਸਾਡੇ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ। ਸੋ ਜਿਨ੍ਹਾਂ ਨੇ ਵੀ ਸਾਡੇ ਸਟੋਰ ਤੇ ਆ ਕੇ ਸੂਟ ਮਤਲਬ ਬਾਏ ਕਰਨਾ ਚਾਹੁੰਦੇ ਨੇ, ਸੋ ਸਾਨੂੰ WhatsApp ਦੇ ਉੱਪਰ ਮੈਸੇਜ ਕਰਕੇ ਸਾਡੇ ਤੋਂ ਲੋਕੇਸ਼ਨ ਲੈ ਕੇ ਸੋ ਤੁਸੀਂ ਆ ਸਕਦੇ ਹੋ। ਸੋ ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਸੀਂ ਬਾਏ ਕਰਨਾ ਚਾਹੁੰਦੇ ਹੋ, ਸਕਰੀਨਸ਼ਾਟ ਲੈ ਕੇ ਸਾਨੂੰ ਸੈਂਡ ਕਰ ਦਿਓ। ਸੋ ਅੱਜ ਲਈ thank you.